ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਯਾਰ ਥੱਲੇ ਕਰ ਲਈ ਮਾੜਾ ਜਿਹਾ ਫੇਸ ਕਵਰ ਹੁੰਦਾ। ਹਾਂਜੀ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਰ ਸਾਲ ਜਿਹੜੇ ਅੰਮ੍ਰਿਤਧਾਰੀ ਬੱਚੇ ਆ, ਉਹਨਾਂ ਨੂੰ ਕਰੋੜਾਂ ਰੁਪਈਏ ਜਿਹੜੇ ਆ ਉਹ ਸਕਾਲਰਸ਼ਿਪ ਦੇ ਰੂਪ ਦੇ ਵਿੱਚ ਦਿੱਤੇ ਜਾਂਦੇ ਆ।
ਲਿਵਿੰਗ ਇੰਡੀਆ ਥੱਲੇ ਕਰ ਬੇਟਾ।
ਉਹ ਤੋਂ ਇਲਾਵਾ ਜਿਹੜਾ ਸਾਡਾ ਧਾਰਮਿਕ ਪ੍ਰੀਖਿਆ ਹੁੰਦੀ ਆ, ਉਹਦਾ ਵੀ ਜਿਹੜੇ ਫਸਟ ਸੈਕਿੰਡ ਬੱਚੇ ਆਉਂਦੇ ਆ, ਉਹਨਾਂ ਨੂੰ ਇਹ ਸਕਾਲਰਸ਼ਿਪ ਦੇ ਤੌਰ ਦੇ ਉੱਤੇ ਮਾਇਕ ਸਹਾਇਤਾ ਦਿੱਤੀ ਜਾਂਦੀ ਆ। ਅੱਜ ਇੱਧਰਲੇ ਜਿਹੜੇ ਸਾਡੇ ਸਕੂਲ ਅਤੇ ਕਾਲਜ ਆ, ਇਹਨਾਂ ਨੂੰ 1,43,94,000 ਰੁਪਈਆ ਸਾਰੇ ਵੱਖ-ਵੱਖ ਸਕੂਲਾਂ ਕਾਲਜਾਂ ਦੇ ਅੰਮ੍ਰਿਤਧਾਰੀ ਬੱਚਿਆਂ ਨੂੰ ਉਹ ਪ੍ਰਿੰਸੀਪਲਾਂ ਦੇ ਸਪੁਰਦ ਕਰ ਦਿੱਤੇ ਆ, ਉਹ ਉਹਨਾਂ ਬੱਚਿਆਂ ਨੂੰ ਦੇਣਗੇ। ਇਹ ਤੋਂ ਇਲਾਵਾ 32,25,900 ਰੁਪਏ ਜਿਹੜੇ ਸਾਡੇ ਧਾਰਮਿਕ ਪ੍ਰੀਖਿਆ ਹੁੰਦੀ ਆ, ਉਹਦੇ ਵਿੱਚ ਵੀ ਇਹਨਾਂ ਨੂੰ ਪਿਛਲੇ ਸਾਲ ਦਿੱਤੇ ਗਏ ਆ। ਸੋ ਅੱਜ ਇਹ 25 ਸਕੂਲ ਤਾਂ ਕਾਲਜ ਜਿਹੜੇ ਮਾਝਾ ਜ਼ੋਨ ਦੇ ਆ, ਇਹਨਾਂ ਸਾਰਿਆਂ ਨੂੰ ਅੰਮ੍ਰਿਤਧਾਰੀ ਬੱਚਿਆਂ ਨੂੰ ਇਹ ਜਿਹੜੇ ਉਹਨਾਂ ਦੇ ਪ੍ਰਿੰਸੀਪਲ ਸਾਹਿਬਾਨ ਆ, ਇਹ ਸਕਾਲਰਸ਼ਿਪ ਉਹਨਾਂ ਦੇ ਸਪੁਰਦ ਕੀਤਾ ਗਿਆ। ਜਿਹੜੇ ਬੱਚਿਆਂ ਨੂੰ ਜਿੰਨੇ ਅੰਮ੍ਰਿਤਧਾਰੀ ਆ, ਉਹਨਾਂ ਨੂੰ ਜਾ ਕੇ ਉਹ ਦੇ ਦੇਣਗੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰ ਸਾਲ ਕਰੋੜਾਂ ਰੁਪਈਏ ਥਰੂ ਆਊਟ ਪੰਜਾਬ ਜਿੰਨੇ ਅੰਮ੍ਰਿਤਧਾਰੀ ਬੱਚੇ ਆ ਜਿਹੜੇ ਸਾਡੇ ਸਕੂਲਾਂ 'ਚ ਪੜ੍ਹਦੇ ਆ, ਉਹਨਾਂ ਨੂੰ ਇਹ ਮਾਇਕ ਸਹਾਇਤਾ ਦਿੱਤੀ ਜਾਂਦੀ ਆ। ਉਹ ਤੋਂ ਇਲਾਵਾ ਵੀ ਬਹੁਤ ਸਾਰੇ ਮੈਂਬਰ ਸਾਹਿਬਾਨ ਜਾਂ ਕਈ ਵਾਰੀ ਸਿੱਧੇ ਵੀ ਪੇਰੈਂਟਸ ਆ ਜਾਂਦੇ ਆ ਜਿਹੜੇ ਮਾਇਕ ਤੌਰ 'ਤੇ ਚਾਹੇ ਪ੍ਰੋਫੈਸ਼ਨਲ ਕਾਲਜ ਹੋਣ, ਉੱਥੇ ਉਹਨਾਂ ਕੋਲੋਂ ਫੀਸਾਂ ਨਹੀਂ ਦਿੱਤੀਆਂ ਜਾਂਦੀਆਂ। ਉਹ ਵੀ ਸਾਡੇ ਲੱਖਾਂ ਰੁਪਈਏ ਹੀ, ਲੱਖਾਂ ਨਹੀਂ ਮੈਂ ਕਹਿ ਸਕਦਾ ਕਰੋੜਾਂ ਰੁਪਈਏ, ਉਹ ਵੀ ਵੱਖ-ਵੱਖ ਅਦਾਰਿਆਂ ਦੇ ਵਿੱਚ ਸਕੂਲਾਂ ਕਾਲਜਾਂ ਨੂੰ ਦਿੱਤੇ ਜਾਂਦੇ ਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਵੱਧ ਤੋਂ ਵੱਧ ਅੰਮ੍ਰਿਤਧਾਰੀ ਹੋਣ ਅਤੇ ਫਿਰ ਅੰਮ੍ਰਿਤਧਾਰੀ ਹੋਣ ਦੇ ਨਾਤੇ ਸਕਾਲਰਸ਼ਿਪ ਦਾ ਵੀ ਲਾਹਾ ਲੈਣ, ਧਾਰਮਿਕ ਪ੍ਰੀਖਿਆ ਦਾ ਵੀ ਲਾਹਾ ਲੈਣ ਅਤੇ ਚੰਗੀ ਜਿਹੜੀ ਸੁਹਿਰਦ ਆਪਣੀ ਐਜੂਕੇਸ਼ਨ ਲੈ ਕੇ ਗੁਰਸਿੱਖੀ ਦੀ ਵੀ ਸੇਵਾ ਕਰਨ ਅਤੇ ਆਪਣੇ ਕਿੱਤਿਆਂ ਦੇ ਵਿੱਚ ਵੀ ਮਹਾਰਤ ਰੱਖਣ।
ਪ੍ਰਧਾਨ ਜੀ, ਗੁਰੂ ਨਾਨਕ ਮੱਤਾ ਗੁਰਦੁਆਰਾ ਸਾਹਿਬ ਵਿਖੇ ਗੋਲੀਬਾਰੀ ਦੀ ਦੁਖਦਾਈ ਘਟਨਾ ਵਾਪਰੀ ਹੈ।
ਦੇਖੋ, ਕਿਤੇ ਵੀ ਗੋਲੀ ਚੱਲੇ ਬਹੁਤ ਮਾੜੀ ਗੱਲ ਆ, ਪਰ ਮੈਂ ਸਮਝਦਾ ਵੀ ਕਤਲ ਹੋ ਜਾਂਦੇ ਮੁੜ ਸਰਕਾਰਾਂ ਚੁੱਪ ਕਰ ਜਾਂਦੀਆਂ। ਉਹ ਮੈਨੂੰ ਹੁਣ ਪਤਾ ਲੱਗਾ ਵੀ ਸਿੱਟ ਉੱਥੇ ਬਣਾ ਦਿੱਤੀ ਆ। ਫਿਰ ਵੀ ਜਿਹੜਾ ਵੀ ਅਣਮਨੁੱਖੀ ਤੌਰ 'ਤੇ ਜਿਹਦਾ ਵੀ ਕਿਸੇ ਦਾ ਕਤਲ ਹੁੰਦਾ, ਉਹ ਅੱਤ ਨਿੰਦਣਯੋਗ ਆ।
ਪ੍ਰਧਾਨ ਜੀ, ਅੱਜ ਸਾਲਾਨਾ ਬਜਟ ਪੇਸ਼ ਕੀਤਾ ਜਾ ਰਿਹਾ ਹੈ ਜੀ, ਅੱਜ ਬਜਟ ਇਜਲਾਸ ਹੈ, ਕੀ ਉਮੀਦ ਲਾਏਗਾ ਜੀ?
ਇਹ ਹੁਣ ਇੱਕ ਡੈਕੋਰਮ ਹੁੰਦਾ ਹਰ ਇੱਕ ਕਾਰਜ ਦਾ, ਫਿਰ ਤੁਹਾਡੀ ਵੀ ਆ ਜਿਹੜੀ ਈਗਰਨੈਸ ਜੀ ਮੁੱਕ ਜਾਣੀ ਆ ਅਤੇ ਸਾਡਾ ਵੀ ਅੰਦਰਲਾ ਜਿਹੜਾ ਉਹ ਜਿਹੜਾ ਬਜਟ ਸਪੀਚ ਪੜ੍ਹਨੀ ਆ ਜਨਰਲ ਸਕੱਤਰ ਸਾਹਿਬ ਨੇ, ਉਹਦਾ ਵੀ ਕੋਈ ਰਹੱਸ ਨਹੀਂ ਰਹਿਣਾ।
ਇਹਨਾਂ ਦੱਸਦੇ ਪ੍ਰਮੁੱਖ ਰੂਪ 'ਚ ਕਿੰਨਾ ਮੁੱਦਿਆਂ ਤੇ ਕੇਂਦਰਿਤ ਰਹੂਗਾ ਅੱਜ ਦਾ ਬਜਟ?
ਪ੍ਰਮੁੱਖ ਰੂਪ ਦੇ ਵਿੱਚ ਸਾਡੀ ਜਿਹੜੀ ਸਭ ਤੋਂ ਵੱਡੀ ਪ੍ਰਾਇਓਰਟੀ ਉਹ ਧਰਮ ਪ੍ਰਚਾਰ ਦੀ ਆ।
ਸੈਕੰਡ, ਅਸੀਂ ਐਤਕੀ ਇੱਕ PCS judiciary ਉਹ ਅਕੈਡਮੀ ਅਸੀਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਇੰਸਟੀਚਿਊਟ ਬਹਾਦਰਗੜ੍ਹ ਵਿਖੇ ਸਥਾਪਿਤ ਕਰਨ ਜਾ ਰਹੇ, ਜਿਹੜੇ ਵਿੱਚ ਅੰਮ੍ਰਿਤਧਾਰੀ ਬੱਚੇ ਜਾਂ ਸਾਬਤ ਸੂਰਤ ਬੱਚੇ, ਉਹ 40 ਕੁ ਦਾ ਬੈਚ ਅਸੀਂ ਚਲਾਵਾਂਗੇ। ਅੱਗੇ 50 ਦਾ ਨਿਸ਼ਚੈ ਅਕੈਡਮੀ ਜਿਹੜੀ ਆ ਉਹ ਧਰਮ ਪ੍ਰਚਾਰ ਕਮੇਟੀ 'ਚੋਂ, ਇਹ ਦੋਏ ਧਰਮ ਪ੍ਰਚਾਰ ਕਮੇਟੀ ਦੇ ਵਿੱਚੋਂ ਜਿਹੜੀਆਂ ਇਹ ਰੱਖੇ ਗਏ ਆ। ਅਤੇ ਇਹ ਅਸੀਂ ਐਤਕੀ ਲਕਸ਼ ਮਿੱਥਿਆ ਆ ਵੀ ਸਾਡਾ ਜੁਲਾਈ ਦੇ ਵਿੱਚ ਅਸੀਂ ਇਹ ਸਾਰਾ ਜਿਹੜਾ ਆ ਕਾਰਜ ਸ਼ੁਰੂ ਕਰਦੇ ਹਾਂ।
ਪ੍ਰਧਾਨ ਜੀ, ਸਪੋਰਟਸ ਲਈ ਵੀ ਕੁਛ?
ਦੇਖੋ, ਸਪੋਰਟਸ ਲਈ ਵੀ ਪਹਿਲਾਂ ਵੀ ਅਤੇ ਹੁਣ ਵੀ ਹਾਕੀ ਟੀਮ ਸਾਡੀ ਐਵੇਂ ਗੱਤਕੇ ਦੇ, ਕਬੱਡੀ ਦੇ, ਇਹ ਕਿਉਂਕਿ ਐਕਸਟਰਾ ਕਰਿਕੂਲਰ ਕਹਿ ਲਈਏ, ਸਪੋਰਟਸ ਜਿਹੜਾ ਆ ਪਹਿਲਾਂ ਅਕੈਡਮਿਕ ਆ, ਫਿਰ ਸਪੋਰਟਸ ਆ, ਪਰ ਸਪੋਰਟਸ ਨੂੰ ਵੀ ਇਨਸੈਂਟਿਵ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹ ਪੂਰਾ ਦੇ ਰਹੀ ਹੈ।
SGPC ਸਕੱਤਰ ਅਰਜਿੰਦਰ ਸਿੰਘ ਮਹਿਤਾ ਅੱਜ ਬਜਟ ਪਾਸ ਕਰਨਗੇ, ਕਿਉਂਕਿ ਜੇਕਰ ਗੱਲ ਕਰਦੇ ਹਾਂ ਹਰ ਕਿਸੇ ਨੂੰ ਉਮੀਦ ਹੈ ਕਿ ਬਜਟ ਦੇ ਵਿੱਚ ਵਾਧਾ ਦੇਖਣ ਨੂੰ ਮਿਲੇਗਾ। ਪਿਛਲੇ ਸਾਲ ਦੀ ਜੇਕਰ ਗੱਲ ਕਰਦੇ ਹਾਂ 2023-24 ਦਾ ਬਜਟ ਜੇਕਰ ਲੈ ਕੇ ਚੱਲਦੇ ਹਾਂ ਤਾਂ 11 ਅਰਬ 38 ਕਰੋੜ ਤੇ 14 ਲੱਖ ਦਾ ਜਿਹੜਾ ਬਜਟ ਪਾਸ ਕੀਤਾ ਗਿਆ ਸੀਗਾ। ਉਮੀਦ ਕਰਦੇ ਹਾਂ ਕਿ ਇਸ ਵਾਰ ਜਿਹੜਾ ਬਜਟ ਵੱਧ ਰਹੇਗਾ, ਕਿਉਂਕਿ SGPC ਦੀ ਜੇਕਰ ਗੱਲ ਕਰਦੇ ਹਾਂ ਹਰ ਕੁਦਰਤੀ ਆਫਤ ਜਿੱਥੇ ਦੁਨੀਆ ਭਰ ਦੇ ਵਿੱਚ ਆਉਂਦੀ ਹੈ ਉੱਥੇ ਮੂਹਰੇ ਹੋ ਕੇ ਖੜ੍ਹਦੀ ਹੈ, ਲੋਕਾਂ ਦੇ ਲਈ, ਸੰਗਤਾਂ ਦੇ ਲਈ ਅੱਗੇ ਲੰਗਰ ਲਗਾਏ ਜਾਂਦੇ ਨੇ, ਉਹਨਾਂ ਦੀ ਜਿਸ ਤਰੀਕੇ ਦੀ ਵੀ ਲੋੜ ਹੁੰਦੀ ਹੈ ਪੂਰੀ ਕੀਤੀ ਜਾਂਦੀ ਹੈ। ਸੋ ਦੁਨੀਆ ਭਰ ਤੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਦੇ ਲਈ ਪਹੁੰਚਦੇ ਨੇ ਸੰਗਤਾਂ, ਤਾਂ ਆਪਣੇ ਗੁਰੂਆਂ ਦੇ ਚਰਨਾਂ ਦੇ ਵਿੱਚ ਭੇਟ ਕਰਦੇ ਨੇ, ਸ਼ਰਧਾ ਅਨੁਸਾਰ ਚੜਾਵਾ ਚੜਾਉਂਦੇ ਨੇ। ਸੋ ਜੇਕਰ ਗੱਲ ਕਰਦੇ ਹਾਂ ਤਾਂ ਜਿੰਨਾ ਚੜਾਵਾ ਚੜ੍ਹਦਾ ਉਸ ਤੋਂ ਵੱਧ ਕੇ ਜਿਹੜਾ ਬਜਟ ਜਿਹੜਾ ਪਾਸ ਕੀਤਾ ਜਾਂਦਾ। ਸੋ ਇਸ ਵਾਰ ਵੀ ਉਮੀਦ ਕਰਦੇ ਹਾਂ ਕਿ ਬਜਟ ਜਿਹੜਾ ਵੱਧ ਤੋਂ ਵੱਧ ਪਾਸ ਕੀਤਾ ਜਾਏਗਾ। ਤਸਵੀਰਾਂ SGPC ਦੀ ਸਮੁੰਦਰੀ ਹਾਲ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਕਿਉਂਕਿ 1 ਵਜੇ ਇਸ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਸੋ ਕਹਿ ਸਕਦੇ ਹਾਂ ਕਿ ਇਸ ਵਾਰ ਬਜਟ ਦੇ ਵਿੱਚ ਵਾਧੇ ਦੀ ਉਮੀਦ ਹੈ। ਪਿਛਲੀ ਵਾਰ ਦੀ ਜੇਕਰ ਗੱਲ ਕਰਦੇ ਹਾਂ 2023-24 ਦੇ ਵਿੱਚ ਬਜਟ ਜਿਹੜਾ ਸੀਗਾ 11 ਅਰਬ 38 ਕਰੋੜ ਤੇ 14 ਲੱਖ ਦਾ ਰਿਹਾ ਸੀਗਾ। ਪਰ ਹੁਣ ਕਿਉਂਕਿ ਧਰਮ ਪ੍ਰਚਾਰਕਾਂ ਦੇ ਲਈ ਇਹ ਕਾਫੀ ਉਡੀਕ ਦੇ ਲਈ ਰਹਿੰਦਾ ਕਿ ਸਾਨੂੰ ਬਜਟ ਦੇ ਵਿੱਚ ਵਾਧਾ ਮਿਲੇਗਾ, ਕਿਉਂਕਿ SGPC ਵੱਲੋਂ ਪਟਿਆਲਾ ਸ਼ਹਿਰ ਵਿਖੇ ਵਕਾਲਤਾਂ ਦੀਆਂ ਜਿਹੜੇ ਇੰਸਟੀਟਿਊਸ਼ਨ ਨੇ ਉਹ ਵੀ ਸ਼ੁਰੂ ਕਰਨ ਦੀ ਗੱਲ ਆਈ ਸੀਗੀ। ਸੋ ਨਾਲ ਦੀ ਨਾਲ ਜੇਕਰ ਗੱਲ ਕਰੀਏ ਤਾਂ IPS ਦੀਆਂ ਸਿੱਖਿਆਵਾਂ ਬੱਚਿਆਂ ਦੇ ਲਈ ਜਿਹੜੀਆਂ ਸ਼ੁਰੂ ਕੀਤੀਆਂ ਜਾਣਗੀਆਂ। ਸੋ ਉਡੀਕ ਹੈ ਕਿ 1 ਵਜੇ ਇਸ ਦੀ ਸ਼ੁਰੂਆਤ ਹੋਏਗੀ, ਕੀ ਬਜਟ ਪਾਸ ਹੁੰਦਾ ਹੈ। SGPC ਸਕੱਤਰ ਅਰਜਿੰਦਰ ਸਿੰਘ ਮਹਿਤਾ ਇਸ ਨੂੰ ਬਜਟ ਨੂੰ ਪਾਸ ਕਰਨਗੇ। 1 ਵਜੇ ਮੀਡੀਆ ਨਾਲ ਰੂਬਰੂ ਹੋਣਗੇ, 1 ਵਜੇ ਪ੍ਰੈਸ ਕਾਨਫਰੰਸ ਵੀ ਰੱਖੀ ਗਈ ਹੈ। ਸੋ ਕਹਿ ਸਕਦੇ ਹਾਂ ਉਸ ਦੀ ਉਮੀਦ ਹੋਏਗੀ ਕਿ ਬਜਟ ਜਿਹੜਾ ਪਿਛਲੀ ਵਾਰ ਤੋਂ ਵੱਧ ਕੇ ਰੱਖਿਆ ਜਾਏਗਾ, ਕਿਉਂਕਿ SGPC ਜਿੱਥੇ ਵੀ ਕੁਦਰਤੀ ਆਫਤ ਆਉਂਦੀ ਹੈ, ਜੇਕਰ ਪਿਛਲੀ ਦੇਰ ਦੀ ਗੱਲ ਕਰਦੇ ਹਾਂ ਤਾਂ ਬੀਤੇ ਜੰਮੂ ਕਸ਼ਮੀਰ ਦੇ ਵਿੱਚ ਹੜ੍ਹ ਆਏ ਨੇ, ਕੇਰਲਾ ਦੇ ਵਿੱਚ ਹੜ੍ਹ ਆਏ ਨੇ, ਜਾਂ ਉਸ ਤੋਂ ਪਹਿਲੇ ਦੀ ਜੇਕਰ ਗੱਲ ਕਰਦੇ ਹਾਂ ਤਾਂ ਕੁਦਰਤੀ ਆਫਤਾਂ ਜਿੰਨੀਆਂ ਵੀ ਆਈਆਂ ਨੇ SGPC ਮੂਹਰੇ ਹੋ ਕੇ ਲੜੀ ਹੈ। ਸੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਿੰਨਾ ਵੀ ਸੰਗਤਾਂ ਦਾ ਚੜਾਵਾ ਚੜ੍ਹਦਾ ਉਸ ਤੋਂ ਵੱਧ ਕੇ ਜਿਹੜਾ ਬਜਟ ਪੇਸ਼ ਕੀਤਾ ਜਾਂਦਾ। ਸੋ ਅੱਜ ਜਿਹੜਾ ਬਜਟ ਪਾਸ ਹੋਣ ਜਾ ਰਿਹਾ, ਉਡੀਕ ਹੈ ਕਿ ਉਸ ਦਾ ਪਿਛਲੇ ਸਾਲ ਤੋਂ ਵੱਧ ਕੇ ਇਸ ਵਾਰ ਦੇ ਵਿੱਚ ਵਾਧਾ ਰਹੇਗਾ। ਉਡੀਕ ਹੈ ਜਦ ਮੀਡੀਆ ਨਾਲ ਰੂਬਰੂ ਹੋਣਗੇ ਤੇ ਜਦ ਬਜਟ ਪਾਸ ਕੀਤਾ ਜਾਏਗਾ ਕਿੰਨਾ ਕੁ ਵਾਧਾ ਕੀਤਾ ਜਾਂਦਾ, ਕਿਉਂਕਿ ਉਮੀਦ ਹਰ ਕਿਸੇ ਨੂੰ ਇਹੀ ਹੈ ਕਿ ਬਜਟ ਦੇ ਵਿੱਚ ਵਾਧਾ ਹੋਏਗਾ। ਜੁੜ ਰਹੋ Live Punjabi TV ਦੇ ਲਈ, ਮੈਂ ਦਮਨਦੀਪ ਸਿੰਘ ਅੰਮ੍ਰਿਤਸਰ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, live Punjabi TV.